ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਬਾਬਾ ਬਕਾਲਾ ਵਿਖੇ ਨਾ ਮਾਤਰ ਗਿਣਤੀ ਇਕੱਠੀ ਹੋਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ। ਜੇਕਰ ਗੱਲ ਕਰੀਏ ਬਾਬਾ ਬਕਾਲਾ ਵਿਖੇ ਜਿੱਥੇ ਨਕਾਰਿਆ ਗਿਆ ਲੋਕਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕਿ ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਕਿਉਂ ਨਹੀਂ ਜੁੜਦੇ ਲੋਕ ਸਾਹਮਣੇ ਆ ਰਹੇ। ਜਿੱਥੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰੱਜ ਕੇ ਵਿਰੋਧ ਹੋ ਰਿਹਾ ਹੈ ਕਿਸਾਨਾਂ ਵੱਲੋਂ, ਲੋਕਾਂ ਵੱਲੋਂ। ਜੇਕਰ ਗੱਲ ਕਰੀਏ ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜੋ ਦੁਰਦਸ਼ਾ ਹੋ ਚੁੱਕੀ ਹੈ, ਉਹ ਤਾਂ ਸਾਰਾ ਜੱਗ ਜ਼ਾਹਿਰ ਹੁੰਦਾ ਹੋਇਆ ਦਿਖ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਜਿੱਥੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੇਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਠਾਠਾਂ ਮਾਰਦੇ ਲੋਕ ਇਕੱਠੇ ਹੋਏ, ਤਾਂ ਉੱਥੇ ਹੀ ਹੁਣ ਲੋਕਾਂ ਵੱਲੋਂ ਵਿਰੋਧ ਸ਼ੁਰੂ ਕਰ ਦਿੱਤਾ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਪਰਸੈਂਟ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਨਹੀਂ ਬਣਾ ਪਾ ਰਹੇ। ਜੇਕਰ ਗੱਲ ਕਰੀਏ ਤਾਂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚਾਰ ਇਹੋ ਜਿਹੇ ਫੈਸਲੇ ਲਏ ਨੇ ਜਿਹਦੇ ਉੱਤੇ ਲੋਕਾਂ ਵੱਲੋਂ ਵੱਡੇ ਤੋਂ ਵੱਡੇ ਸਵਾਲ ਨਿਕਲ ਕੇ ਸਾਹਮਣੇ ਆਏ, ਜਿਹਦਾ ਜਵਾਬ ਹਜੇ ਤੱਕ ਵੀ ਕੋਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿੰਦੇ ਸਾਹਮਣੇ ਨਹੀਂ ਆ ਰਹੇ। ਇੱਕ ਪਾਸੇ ਉਹਨਾਂ ਵੱਲੋਂ ਦਿੱਲੀ ਵੱਲੋਂ ਲੋਕਾਂ ਵੱਲੋਂ ਦਬਾਇਆ ਜਾ ਰਿਹਾ ਹੈ। ਅਰਵਿੰਦ ਕੇਜਰੀਵਾਲ ਪੁੱਛ ਰਹੇ ਨੇ ਕਿ ਸਾਢੇ ਤਿੰਨ ਸਾਲਾਂ 'ਚ ਤੁਸੀਂ ਕੀ ਕੀਤਾ ਜਿਹੜਾ ਪੰਜਾਬ ਦੇ ਲੋਕ ਤੁਹਾਡੇ ਨਾਲ ਖੜੇ ਕਿਉਂ ਨਹੀਂ ਹੋ ਰਹੇ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਾਂ ਕੋਈ ਜਵਾਬ ਹੀ ਨਹੀਂ ਆ ਰਿਹਾ। ਜੇਕਰ ਗੱਲ ਕਰੀਏ ਜਿੱਥੇ ਲੋਕ ਕਿਸਾਨੀ ਧਰਨੇ ਦੇ ਵਿੱਚ ਉਹਨਾਂ ਨੇ ਜਦੋਂ ਉਹਨਾਂ ਦੇ ਜਿਹੜੇ ਲੋਕਾਂ ਨੇ ਨਿਕਲਦੇ ਸੀ ਧਰਨਿਆਂ ਦੇ ਵਿੱਚੋਂ, ਉਹਨਾਂ ਨੂੰ ਫਿਰ ਮੁੜ ਧਰਨਿਆਂ ਦੇ ਉੱਤੇ ਲੈ ਆਂਦਾ, ਜਿੱਥੇ ਉਹਨਾਂ ਦੇ ਸ਼ੰਭੂ ਬਾਰਡਰ ਦਾ ਧਰਨਾ ਪੱਟਿਆ ਗਿਆ, ਖਨੌਰੀ ਬਾਰਡਰ ਦਾ ਧਰਨਾ ਪੱਟਿਆ ਗਿਆ, ਜਿੱਥੇ ਹੁਣ ਜ਼ਮੀਨਾਂ ਐਕਵਾਇਰ ਹੋਣ ਤੱਕ ਦੀਆਂ ਗੱਲਾਂ ਆ ਗਈਆਂ। ਕਿਸਾਨ ਤਾਂ ਇਸ ਗੱਲ ਦਾ ਗੁੱਸਾ ਜਦੋਂ ਉਹਨਾਂ ਦੇ ਬਾਰਡਰ ਤੋਂ ਜਦੋਂ ਉਹਨਾਂ ਦੇ ਵੱਡੇ ਧਰਨੇ ਪੱਟੇ ਗਏ ਸੀ, ਉਦੋਂ ਤੋਂ ਹੀ ਗੁੱਸਾ ਕਿਸਾਨਾਂ ਦੇ ਮਨ ਵਿੱਚ ਸੀ ਠਾਠਾਂ ਮਾਰਦਾ। ਉਸ ਤੋਂ ਬਾਅਦ ਜਦੋਂ ਹੁਣ ਜ਼ਮੀਨਾਂ ਐਕਵਾਇਰ ਹੋਣ ਦੀਆਂ ਗੱਲਾਂ ਆ ਗਈਆਂ ਤਾਂ ਹੁਣ ਤੱਕ ਕਿਸਾਨਾਂ ਦੇ ਦਿਲਾਂ ਦੇ ਵਿੱਚੋਂ ਲਹਿ ਚੁੱਕੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਦੂਜੇ ਪਾਸੇ ਜੇਕਰ ਗੱਲ ਕਰੀਏ ਬੇਰੁਜ਼ਗਾਰੀ ਦੀ, ਜਿੱਥੇ ਹਰੇਕ ਜਗ੍ਹਾ ਤੇ ਵਰਗ ਤੇ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੱਤਾ ਵਿੱਚ ਨਹੀਂ ਸੀ, ਲੋਕਾਂ ਦੇ ਜਾ ਕੇ ਧਰਨਿਆਂ ਤੇ ਬੈਠਦੇ ਸੀ, ਕਹਿੰਦੇ ਸੀ ਤੁਹਾਨੂੰ ਧਰਨੇ ਨਹੀਂ ਲਾਉਣੇ ਪੈਣਗੇ, ਤੁਹਾਨੂੰ ਜਿਹੜੀਆਂ ਨੇ ਬੇਰੁਜ਼ਗਾਰੀ ਖਤਮ ਕਰ ਦਿੱਤੀ ਜਾਏਗੀ, ਨੌਕਰੀਆਂ ਦਿੱਤੀਆਂ ਜਾਣਗੀਆਂ, ਲੇਕਿਨ ਉਹੀ ਧਰਨੇ ਉਖੇੜਦੇ ਸਾਹਮਣੇ ਆਏ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਘਰ ਰੱਖੇ ਵੱਖਰੇ ਧਰਨੇ ਲੱਗੇ, ਉਹਨਾਂ ਦੇ ਜਿਹੜੇ ਵੱਖ-ਵੱਖ ਜਗ੍ਹਾਵਾਂ ਤੇ ਵੱਖਰੇ ਧਰਨੇ ਲੱਗੇ, ਲੇਕਿਨ ਧਰਨਿਆਂ ਵਿੱਚੋਂ ਤਾਂ ਹਜੇ ਤੱਕ ਵੀ ਪੰਜਾਬ ਦੇ ਲੋਕ ਨਹੀਂ ਨਿਕਲ ਪਾਏ। ਜੇਕਰ ਦੂਸਰੇ ਪਾਸੇ ਮਜ਼ਦੂਰਾਂ ਦੀ ਗੱਲ ਕਰੀਏ, ਜਿੱਥੇ ਜ਼ਮੀਨਾਂ ਐਕਵਾਇਰ ਹੋਣ ਦੀਆਂ ਗੱਲਾਂ ਕਰ ਰਹੇ ਨੇ, ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰ ਰਹੇ ਨੇ, ਤੇ ਮਜ਼ਦੂਰਾਂ ਨੂੰ ਕੰਮ ਕਿੱਥੋਂ ਮਿਲੇਗਾ? ਮਜ਼ਦੂਰ ਭਾਈਚਾਰਾ ਵੀ ਨਾਲ ਖੜਾ ਸਾਹਮਣੇ ਨਹੀਂ ਆ ਰਿਹਾ। ਜੇਕਰ ਗੱਲ ਕਰੀਏ ਸਿੱਖਾਂ ਦੀ, ਸਿੱਖ ਵੀ ਨਾਲ ਨਹੀਂ ਖੜੇ, ਕਿਉਂਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਉੱਤੇ ਐਡਾ ਵੱਡਾ ਚਾਰਜ ਲਗਾ ਦਿੱਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ। ਤਾਂ ਜੇਕਰ ਕਹੀਏ ਕੁੱਲ ਮਿਲਾ ਕੇ ਜਿਹੜੀ ਹੈ ਸੱਤਾ ਦੇ ਵਿੱਚ ਪਾਰਟੀ, ਉਹਨੂੰ ਇੱਕ ਪਰਸੈਂਟ ਵੀ ਪਸੰਦ ਨਹੀਂ ਕੀਤਾ ਜਾ ਰਿਹਾ। ਜਿੱਥੇ ਪੰਜਾਬ ਦੇ ਵਿੱਚ ਕਈ ਵਾਰ ਗੱਲਾਂ ਇਹ ਵੀ ਚੱਲੀਆਂ, ਜਿੱਥੇ ਸੱਤਾ ਦੇ ਵਿੱਚ ਪਾਰਟੀ ਹੁੰਦੀ ਹੈ ਉੱਥੇ ਕਿਤੇ ਨਾ ਕਿਤੇ ਬੜਾ ਵੱਡਾ ਰਿਸਪੌਂਸ ਮਿਲਦਾ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਤਾਂ ਕੁਰਸੀਆਂ ਤੱਕ ਖਾਲੀ ਹੋ ਗਈਆਂ ਨੇ। ਜੇਕਰ ਗੱਲ ਕਰੀਏ ਸ਼ਹੀਦ ਊਧਮ ਸਿੰਘ ਦੀ, ਜਦੋਂ ਸੰਬੋਧਨ ਕਰਨਾ ਸੀ ਉਹਨਾਂ ਦੇ ਸ਼ਹੀਦੀ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਦਾ ਰੱਖਿਆ ਗਿਆ ਸੀ ਪ੍ਰੋਗਰਾਮ, ਉੱਥੇ ਵੀ ਕੁਰਸੀਆਂ ਖਾਲੀ। ਜੇ ਬਾਬਾ ਬਕਾਲਾ ਸਾਹਿਬ ਵਿਖੇ ਰੱਖੜ ਪੁੰਨਿਆ ਉੱਤੇ ਵੱਡਾ ਲਗਾਇਆ ਗਿਆ ਸਟੇਜ, ਉੱਥੇ ਵੀ ਕੁਰਸੀਆਂ ਖਾਲੀ। ਤਾਂ ਕਹਿਣ ਦਾ ਮਤਲਬ ਹੈ ਕਿ ਹੁਣ ਲੋਕੀ ਜਾਗ ਚੁੱਕੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਆਉਣ ਵਾਲੇ ਟਾਈਮ ਦਾ ਤਾਂ ਪਤਾ ਨਹੀਂ, ਲੇਕਿਨ ਲੋਕਤੰਤਰ ਹੁਣ ਜਾਗ ਉੱਠਿਆ ਹੈ ਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਪਤਾ ਚੱਲ ਜਾਏਗਾ ਕਿ ਲੋਕ ਵਿਖਾ ਦੇਣਗੇ ਕਿ ਲੋਕਤੰਤਰ ਕੀ ਹੁੰਦਾ ਹੈ। ਚਾਹੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਲੱਖ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਜਾ ਰਿਹਾ ਕਿ ਤੁਹਾਡਾ ਲੋਕਤੰਤਰ ਕਿੱਥੇ ਹੈ, ਤੁਸੀਂ ਸਾਢੇ ਤਿੰਨ ਸਾਲਾਂ 'ਚ ਜਗ੍ਹਾ ਕਿਉਂ ਨਹੀਂ ਦਿਲਾਂ 'ਚ ਬਣਾ ਪਾਏ, ਲੇਕਿਨ ਉਹਦਾ ਜਵਾਬ ਲੋਕ ਹੁਣ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਦੇਣਗੇ। ਧੰਨਵਾਦ।